ਹੋਰ ਇਹ ਗੱਲ ਆ ਜੀ, ਆ Bullet Train ਆ ਜਾਂ ਜੇ ਉਹ ਹਾਈਵੇ ਆ, ਇਹ ਜਿਹੜੇ ਬਾਕੀ ਲੋਕ ਆ ਆਸੇ ਪਾਸੇ ਦੇ, ਉਹਨਾਂ ਤੋਂ ਸੋਹਣੇ ਲੱਗਦੇ ਆ ਜੀ, ਪਰ ਸਾਨੂੰ ਪੁੱਛ ਕੇ ਦੇਖੋ, ਸਾਨੂੰ ਸਾਡਾ ਹਾਈਵੇ 'ਚ ਜ਼ਮੀਨ ਆਉਣ ਨਾਲ ਸਾਡਾ ਕਿੰਨਾ ਨੁਕਸਾਨ ਹੋਇਆ।
ਸਾਨੂੰ ਕੋਈ ਫਾਇਦਾ ਨਹੀਂ ਹੋਊਗਾ, ਨੁਕਸਾਨ ਹੋਊਗਾ।
ਕਿਸ ਤਰ੍ਹਾਂ ਜੀ?
ਸਮੁੱਚੇ Punjab ਦਾ ਨੁਕਸਾਨ ਆ ਇਸ ਲਾਈਨ ਨਿਕਲਣਾ ਕਿਉਂਕਿ ਪਹਿਲਾਂ Punjab ਸਾਡਾ ਛੋਟਾ ਕਰ ਦਿੱਤਾ, ਵੰਡ ਦਿੱਤਾ, ਹਰਿਆਣਾ ਕੱਢ ਦਿੱਤਾ, ਉਹ ਕੱਢ ਦਿੱਤਾ ਹੁਣ ਜਿਹੜਾ ਛੋਟਾ Punjab ਸੀ, ਉਹ ਹਾਈਵੇ ਦੇ ਵਿੱਚ ਤਾਂ ਲਾਈਨਾਂ ਕੱਢ ਕੇ ਬਰਬਾਦ ਕਰ ਰਿਹਾ ਹੈ ਸਾਡੇ Punjab ਨੂੰ।
ਜੀ, ਜੀ।
ਉਹ ਵੀ ਰੇਟ ਇਦਾਂ ਵੀ ਪਹਿਲਾਂ ਰੇਟ ਸੀਗਾ 19 ਲੱਖ ਪਵਾਰ ਪਿੰਡ ਦਾ ਕਲੈਕਟ ਰੇਟ। ਇਹਨਾਂ ਜਦੋਂ ਸਰਵੇ ਕੀਤਾ, ਕਿਸੇ ਨੂੰ ਕੋਈ ਪਤਾ ਨਹੀਂ, ਇਹਨਾਂ ਨੇ 10 ਲੱਖ 71 ਹਜ਼ਾਰ ਕਰਤਾ।
19 ਲੱਖ ਦਾ 10 ਲੱਖ 71 ਹਜ਼ਾਰ ਕਰ ਦਿੱਤਾ, ਮਤਲਬ ਅੱਧਾ।
ਹਾਂਜੀ, ਜ਼ਿਮੀਂਦਾਰਾਂ ਦਾ ਨੁਕਸਾਨ ਕੀਤਾ।
ਉਦੋਂ ਹਾਈਵੇ ਦੇ ਨਾਲ ਹੀ ਇਸ ਪ੍ਰੋਜੈਕਟ ਨੂੰ ਚਲਾਉਣਾ ਚਾਹੀਦਾ ਸੀ। ਇਹ ਪ੍ਰੋਜੈਕਟ ਇਹਨਾਂ ਨੇ ਜਦੋਂ ਚਲਾਏ, ਦੂਰੀ ਬਣਾਤੀ, ਵਿੱਚ ਜਿਹੜੀ ਜਗ੍ਹਾ ਆ ਰਹੀ ਆ ਉਹ ਬਹੁਤ ਵੇਸਟੇਜ ਹੋ ਰਹੀ ਹੈ।
ਅਸੀਂ 2 ਘੰਟਿਆਂ 'ਚ ਕੀ ਕਰਨਾ? ਅਸੀਂ ਖੇਤੀ ਕਰਨ ਵਾਲੇ ਜ਼ਿਮੀਂਦਾਰ ਹਾਂ, ਸਾਡਾ ਕੋਈ ਬਿਜ਼ਨਸ ਹੈ, 2 ਘੰਟੇ ਦਿੱਲੀ ਕਰਨ ਜਾਣਾ?
ਜੀ, ਪਰ ਕਈ ਲੋਕ ਬਿਜ਼ਨਸ ਕਰਦੇ ਨੇ, ਉਹ ਕਹਿੰਦੇ ਅਸੀਂ
ਉਹ ਹੋਣਗੇ 2-4% ਪਿੰਡਾਂ 'ਚ। ਪਿੰਡਾਂ ਦੀ ਆਬਾਦੀ 80% ਆ, ਕੋਈ ਨਹੀਂ ਚਾਹੁੰਦਾ ਵੀ ਹਾਈਵੇ ਹੋਵੇ ਤਾਂ ਨਾ ਲਾਈਨ ਹੋਵੇ ਉਹ।
ਉਸ ਜ਼ਮੀਨ ਦਾ ਕੋਈ ਵਾਲੀ ਵਾਰਸ ਨਹੀਂ ਹੋਊਗਾ। ਹੁਣ ਡਿਵਾਈਡੇਸ਼ਨ ਜਦੋਂ ਹੋ ਜੀ ਜ਼ਿਮੀਂਦਾਰ ਦੀ, ਮੋਟਰ ਇੱਕ ਸਾਈਡ ਰਹਿ ਗਈ, ਦੂਸਰੀ ਸਾਈਡ ਪਾਣੀ ਲਾਉਣਾ ਮੁਸ਼ਕਲ ਹੈ, ਕੰਬਾਈਨ ਲਿਜਾਣੀ ਮੁਸ਼ਕਲ ਹੈ, ਇਹੋ ਜਿਹੀਆਂ ਬੜੀਆਂ ਦਿੱਕਤਾਂ ਕਿਸਾਨ ਭਰਾਵਾਂ ਨੂੰ ਆ ਰਹੀਆਂ।
ਵਾਜਪਾਈ ਵੇਲੇ ਬਾਦਲ ਸਾਹਿਬ ਨੇ ਕਿਹਾ ਸੀ, ਜੋ ਹਾਈਵੇ ਦੀ ਗੱਲ ਹੋਈ ਸੀ ਨਾ ਉਹ ਪ੍ਰਾਈਮ ਮਿਨਿਸਟਰ ਸੀ, ਬਾਦਲ ਕਹਿੰਦਾ ਵੀ Punjab 'ਚ ਹਾਈਵੇ ਦੀ ਕੋਈ ਲੋੜ ਨਹੀਂ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਿਹੜੀ ਜਾਂਦੀ ਉਹਨੂੰ ਚੌੜੀ ਕਰ ਦਿਓ ਉਹ ਬੜੇ ਇੰਟੈਲੀਜੈਂਟ ਸੀਗੇ ਪ੍ਰਧਾਨ ਮੰਤਰੀ, ਸਾਰਿਆਂ ਨੂੰ ਰਾਜੀ ਕਰਨ ਵਾਲੇ ਉਹ ਕਹਿੰਦੇ ਰਹਿਣ ਦਿੰਦੇ, ਨਹੀਂ ਤੁਹਾਨੂੰ ਜ਼ਰੂਰਤ ਤਾਂ।
ਜੀ, ਜੀ, ਜੀ। ਜੀ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਗੱਲ ਜਦੋਂ ਵੀ Bullet Train ਦੀ ਹੁੰਦੀ ਹੈ ਤੇ ਜਾਪਾਨ ਦਾ ਨਾਮ ਸਾਹਮਣੇ ਆਉਂਦਾ ਹੈ। ਜਾਪਾਨ ਨੇ ਭਾਰਤ ਨਾਲ ਆਪਣੀ ਦੋਸਤੀ ਨਿਭਾਉਂਦੇ ਹੋਏ ਕਿਹਾ ਕਿ ਉਹ ਭਾਰਤ ਨੂੰ ਤੋਹਫੇ ਦੇ ਤੌਰ ਤੇ ਦੋ Bullet Train ਦੇਗਾ। ਜਦੋਂ Bullet Train ਦੀ ਗੱਲ ਚੱਲੀ ਤਾਂ ਇੱਕਦਮ Punjab ਦੀ ਗੱਲ ਵੀ ਯਾਦ ਆਈ, ਕਿਉਂਕਿ ਦਿੱਲੀ ਤੋਂ ਅੰਮ੍ਰਿਤਸਰ ਲਈ ਇੱਕ Bullet Train ਦਾ ਰਸਤਾ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪਹੁੰਚਣ ਤੇ 2 ਘੰਟੇ ਲੱਗਣਗੇ। ਤੇ ਕੀ ਹੈ ਇਹ ਰਸਤਾ, ਉਹ ਤਾਂ ਆਪਾਂ ਬਾਅਦ ਚੋਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖੜਾ ਜਲੰਧਰ ਦੇ ਪਿੰਡ ਅਵਾਦਾਨ ਦੇ ਵਿੱਚ। ਕੁਝ ਤਸਵੀਰਾਂ ਦਿਖਾਉਣਾ ਚਾਹੁੰਦਾ ਇਸ Bullet Train ਦੇ ਰੂਟ ਦੇ ਸੰਬੰਧਿਤ। ਸਭ ਤੋਂ ਪਹਿਲਾਂ ਇਹ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ। ਅੱਗੇ ਆਨੇ, ਇਹ ਇੱਕ ਖੇਤ ਦੇ ਵਿੱਚ ਇੱਕ ਲੋਕੇਸ਼ਨ ਹੈ, ਇਹ ਤੇ ਇੱਕ ਬੁਰਜੀ ਬਣੀ ਹੋਈ ਹੈ, ਜੋ ਬੁਰਜੀ ਇਹ ਸਾਬਤ ਕਰਦੀ ਹੈ ਕਿ Bullet Train ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੁਰਜੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਸ ਦੇ ਵਿੱਚ ਤੁਸੀਂ ਦੇਖੋਗੇ ਇੱਕ ਬੁਰਜੀ ਬਣਾ ਦਿੱਤੀ ਗਈ ਹੈ। ਇਹੋ ਜਿਹੀਆਂ ਬੁਰਜੀਆਂ ਆਲੇ ਦੁਆਲੇ ਦੇ ਕਈ ਇਲਾਕਿਆਂ ਵਿੱਚ। ਇਹਦੇ ਵਿੱਚ ਕੁਝ ਦੱਸਣਾ ਚਾਹੁੰਦਾ ਹਾਂ, DACHSR, ਇਹਦਾ ਮਤਲਬ ਦਿੱਲੀ ਅੰਮ੍ਰਿਤਸਰ ਚੰਡੀਗੜ੍ਹ ਹਾਈ ਸਪੀਡ ਰੇਲ। ਕੁਝ ਇਸ ਤੋਂ ਬਾਅਦ ਕੋਡ ਦਿੱਤਾ ਗਿਆ, ਸ਼ਾਇਦ ਇਸ ਬੁਰਜੀ ਦਾ ਕੋਡ ਹੋਏਗਾ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਰਸਤਾ ਸਾਹਮਣੇ ਵੱਲ ਜਦੋਂ ਤੁਸੀਂ ਦੇਖੋਗੇ, ਉਹ ਸਾਹਮਣੇ ਜੋ ਦੋ ਦਰਖਤ ਨਜ਼ਰ ਆ ਰਿਹਾ, ਉੱਥੇ ਇੱਕ ਬੁਰਜੀ ਹੈ। ਇਹ ਜਿਹੜਾ ਸਫ਼ਰ ਦੱਸਿਆ ਜਾ ਰਿਹਾ, ਲਗਭਗ 465 ਕਿਲੋਮੀਟਰ ਦਾ ਸਫ਼ਰ ਹੈ, ਦਿੱਲੀ ਤੋਂ ਅੰਮ੍ਰਿਤਸਰ ਦਾ ਹੋਏਗਾ।
ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ 321 ਤੋਂ ਲੈ ਕੇ 343 ਪਿੰਡਾਂ ਦੀਆਂ ਜ਼ਮੀਨਾਂ ਆਉਣਗੀਆਂ, ਜਿਹਦੇ 'ਚ ਹਰਿਆਣਾ ਤੇ Punjab ਦੀਆਂ ਜ਼ਮੀਨਾਂ ਆਉਣਗੀਆਂ। ਇਸ ਵਿੱਚ ਕਿੰਨੇ ਪਿੰਡ ਹੋਣਗੇ, ਉਹ ਵੀ ਤੁਹਾਨੂੰ ਦੱਸਦੇ ਹਾਂ, ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਜਦੋਂ Bullet Train ਇੱਥੋਂ ਨਿਕਲੇਗੀ, ਕਿੰਨਾ ਕੁ ਨੁਕਸਾਨ Punjab ਨੂੰ ਹੋਏਗਾ, ਉਹ ਸਭ ਤੋਂ ਵੱਡਾ ਸਵਾਲ ਹੈ। ਕਿਉਂਕਿ ਮੈਂ ਗੱਲ ਨੁਕਸਾਨ ਦੀ ਕੀਤੀ ਤੇ ਉਹ ਦੱਸਣਾ ਵੀ ਚਾਹੁੰਦਾ ਕਿ ਜਦੋਂ ਇਹ ਐਕਸਪ੍ਰੈਸ ਹਾਈਵੇ ਬਣਿਆ ਸੀ ਤਾਂ ਇੱਥੇ ਇੱਕ ਕਿਸਾਨ ਸੀ ਜਿਹਦੀ ਜ਼ਮੀਨ 85 ਮਰਲੇ ਸੀ, ਉਹਦੀ 83 ਮਰਲੇ ਲੈ ਲਈ ਤੇ 2 ਮਰਲੇ ਛੱਡ ਦਿੱਤੀ, ਜਿਹੜੀ ਕਿ ਕਿਸੇ ਵੀ ਕੰਮ ਨਹੀਂ ਆਈ। ਉਸ ਤੋਂ ਬਾਅਦ ਹੁਣ ਗੱਲ ਇਸ ਜਗ੍ਹਾ ਦੀ ਕਰ ਦਿੰਦੇ ਆ। ਇਸ ਜਗ੍ਹਾ ਦੇ ਵਿੱਚ ਜਦੋਂ ਇਹ ਜਿਹੜੀ ਕਿਸਾਨ ਦੀ ਜ਼ਮੀਨ ਆ, ਉਹਦੇ ਵਿੱਚੋਂ ਵਿੱਚ ਟ੍ਰੇਨ ਜਾਏਗੀ। ਇੱਧਰਲਾ ਰਸਤਾ ਵੀ ਉਹਦਾ ਖੇਤ ਰਹੇਗਾ, ਇੱਧਰਲੇ ਪਾਸੇ ਵੀ ਖੇਤ ਰਹੇਗਾ, ਵਿੱਚ ਰਸਤਾ ਰਹੇਗਾ। ਸੋ ਕਿਸਾਨ ਕਹਿੰਦੇ ਨੇ ਕਿ ਸਾਡਾ ਇਹ ਨੁਕਸਾਨ ਹੋ ਰਿਹਾ, Punjab ਨੂੰ ਬਰਬਾਦ ਕਰਨ ਦੀ ਇੱਕ ਸਾਜ਼ਿਸ਼ ਸ਼ੁਰੂ ਹੋ ਚੁੱਕੀ ਹੈ। ਦੂਜੇ ਪਾਸੇ ਕੁਝ ਵਪਾਰੀ ਕਹਿੰਦੇ ਹੈ ਕਿ ਜਦੋਂ ਦਿੱਲੀ ਤੋਂ ਅੰਮ੍ਰਿਤਸਰ 2 ਘੰਟੇ 'ਚ ਪਹੁੰਚਾ ਦਿੱਤਾ ਜਾਏਗਾ, ਵਪਾਰ ਵੱਧ ਹੋਏਗਾ, ਲੋਕਾਂ ਨੂੰ ਜਲਦ ਪਹੁੰਚਾ ਦਿੱਤਾ ਜਾਏਗਾ, ਉਸ ਦੇ ਫਾਇਦੇ ਹੋਣਗੇ। ਪਰ ਗੱਲ ਦੂਜੇ ਪਾਸੇ ਆਂਦੀ ਕਿ ਕਿਸਾਨਾਂ ਦਾ ਕੀ ਹੋਏਗਾ? ਇਸ ਤੋਂ ਪਹਿਲਾਂ ਵੀ ਜਦੋਂ ਐਕਸਪ੍ਰੈਸ ਹਾਈਵੇ ਕੱਢਿਆ ਗਿਆ ਸੀ ਤੇ ਕਿਸਾਨਾਂ ਨੇ ਕੇਂਦਰ ਸਰਕਾਰ ਦਾ ਵਿਰੋਧ ਕੀਤਾ ਸੀ, ਸਰਕਾਰ ਦਾ ਵਿਰੋਧ ਕੀਤਾ ਸੀ ਕਿ ਉਹਨਾਂ ਦੀ ਜ਼ਮੀਨਾਂ ਨੂੰ ਨਾ ਛੇੜਿਆ ਜਾਏ, ਮੁਆਵਜ਼ੇ ਸਹੀ ਦਿੱਤੇ ਜਾਣ। ਜਦੋਂ ਮੁਆਵਜ਼ੇ ਦੀ ਗੱਲ ਕੀਤੀ ਜਾਂਦੀ, ਇੱਕ ਪਾਸੇ ਸਰਕਾਰ ਕਹਿੰਦੀ ਕਿ ਅਸੀਂ ਤੁਹਾਨੂੰ 5 ਗੁਣਾ ਮੁਆਵਜ਼ਾ ਦੇਵਾਂਗੇ, ਪਰ ਜਦੋਂ ਕਿਸਾਨ ਨਾਲ ਗੱਲ ਕੀਤੀ ਗਈ ਤਾਂ ਕਿਸਾਨ ਨੇ ਦੱਸਿਆ ਕਿ 5 ਗੁਣਾ ਮੁਆਵਜ਼ੇ ਦੀ ਤਾਂ ਗੱਲ ਕੀਤੀ ਜਾਂਦੀ ਹੈ, ਇਸ ਜਿਹੜੀ ਖੇਤ ਦਾ ਕਲੈਕਟਰ ਰੇਟ 19 ਲੱਖ ਰੁਪਇਆ ਸੀ, ਜਦੋਂ ਗੱਲ ਆਈ ਕਿ ਇਹ ਸਰਵੇ ਹੋਇਆ, ਉਸ ਤੋਂ ਬਾਅਦ ਇਸ ਦਾ 10 ਲੱਖ ਰੁਪਏ ਰੇਟ ਕਰ ਦਿੱਤਾ, ਮਤਲਬ ਕਿ ਲਗਭਗ ਅੱਧਾ ਕਰ ਦਿੱਤਾ ਰੇਟ। ਸੋ 5 ਗੁਣਾ ਗੱਲ ਵਾਲੀ ਤਾਂ ਗੱਲ ਹੀ ਅਲੱਗ ਹੈ। ਫਿਰ ਤੁਹਾਨੂੰ ਇਹ ਦਿਖਾ ਦਈਏ ਕਿ ਇਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਸਕਦਾ। ਅਸੀਂ ਜਿਹੜੇ ਕਿਸਾਨ ਆ, ਜਿਨ੍ਹਾਂ ਦੀਆਂ ਜ਼ਮੀਨਾਂ ਜਾਂ ਜਿਨ੍ਹਾਂ ਦੀ ਐਕਸਪ੍ਰੈਸ ਹਾਈਵੇ 'ਚ ਆਈ ਹੈ, ਜਾਂ ਇੱਥੋਂ ਦੇ ਪਿੰਡ ਦੇ ਲੰਬੜਦਾਰ ਹੈ, ਜਾਂ ਕਹਿ ਲਈਏ ਕਿ ਇਸ ਜਿਸ ਦੀ ਜ਼ਮੀਨ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਮੇਰੇ ਨਾਲ ਮੌਜੂਦ ਹੈ ਤਿੰਨ ਕਿਸਾਨ, ਜਿਹਦੇ 'ਚ ਸਭ ਤੋਂ ਪਹਿਲਾਂ ਲੰਬੜਦਾਰ ਹਰਜੀਤ ਸਿੰਘ ਔਲਖ, ਉਸ ਤੋਂ ਬਾਅਦ ਕਿਸਾਨ ਅਮਰੀਕ ਸਿੰਘ ਪੁਵਾਰ, ਜਿਨ੍ਹਾਂ ਦੀ ਜ਼ਮੀਨ ਐਕਸਪ੍ਰੈਸ ਹਾਈਵੇ 'ਚ ਆਈ ਹੈ, ਤੇ ਉਸ ਤੋਂ ਬਾਅਦ ਪ੍ਰੀਤਮ ਸਿੰਘ ਜੀ, ਜਿਨ੍ਹਾਂ ਦੀ ਜ਼ਮੀਨ ਤੇ ਅਸੀਂ ਖੜ੍ਹੇ ਹਾਂ। ਉਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਕਿੰਨਾ ਨੁਕਸਾਨ। ਉਸ ਤੋਂ ਪਰਲੇ ਪਾਸੇ ਇੱਕ ਨਹਿਰ ਆ ਰਹੀ ਹੈ, ਤੁਸੀਂ ਦੇਖੋ ਇਹ ਨਹਿਰ ਹੈ, ਨਹਿਰ ਦੇ ਉਧਰਲੇ ਪਾਸੇ ਵੀ ਉਹਨਾਂ ਦੀ ਜ਼ਮੀਨ ਹੈ, ਇੱਧਰਲੇ ਪਾਸੇ ਵੀ ਉਹਨਾਂ ਦੀ ਜ਼ਮੀਨ ਹੈ। ਪਹਿਲਾਂ ਵੀ ਉਹਨਾਂ ਦਾ ਨੁਕਸਾਨ ਹੋਇਆ, ਕਹਿੰਦੇ ਸਾਨੂੰ ਕੀ ਜ਼ਰੂਰਤ ਹੈ, ਜਿਸ ਚੀਜ਼ ਦੀ ਅਸੀਂ ਮੰਗ ਨਹੀਂ ਕਰ ਰਹੇ, ਉਹ ਕਿਉਂ ਦਿੱਤੀ ਜਾ ਰਹੀ ਹੈ? ਉਹਨਾਂ ਨੇ ਹੋਰ ਵੀ ਕਈ ਹਵਾਲੇ ਦਿੱਤੇ। ਸੋ ਕਿਸਾਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਕਹਿਣਾ ਹੈ ਉਹਨਾਂ ਦਾ। ਸੋ ਗੱਲ ਕਰ ਰਹੇ ਹਾਂ Bullet Train ਦੀ, ਤੇ Bullet Train ਦੇ ਜਿੱਥੇ ਸਰਕਾਰ ਕਹਿ ਰਹੀ ਹੈ ਕਿ ਲੋਕਾਂ ਨੂੰ ਫਾਇਦਾ ਹੋਊਗਾ ਕਿ ਜਲਦੀ ਤੁਸੀਂ ਅੰਮ੍ਰਿਤਸਰ ਤੋਂ ਦਿੱਲੀ 2 ਘੰਟੇ 'ਚ ਪਹੁੰਚ ਜਾਓਗੇ ਜਾਂ ਦਿੱਲੀ ਤੋਂ ਅੰਮ੍ਰਿਤਸਰ 2 ਘੰਟੇ 'ਚ ਪਹੁੰਚ ਜਾਓਗੇ, ਪਰ ਇਸ ਦੇ ਨਾਲ ਨੁਕਸਾਨ ਕੀ ਹੋਣਗੇ, Punjab ਦੇ ਲੋਕਾਂ ਨੂੰ ਕੀ ਹੋਣਗੇ, ਇਹ ਸਭ ਤੋਂ ਵੱਡਾ ਸਵਾਲ ਹੈ। ਕਿਉਂਕਿ ਗੱਲ Punjab ਦੀ ਹੋਏਗੀ, ਜਦੋਂ Punjab ਦੀ ਹੋਏਗੀ ਤੇ ਪੰਜਾਬੀਆਂ ਦੀ ਹੋਏਗੀ। ਇੱਕ ਚੀਜ਼ ਜਿਸ ਦੀ ਡਿਮਾਂਡ ਨਹੀਂ ਕੀਤੀ ਜਾਂਦੀ, ਉਹ ਥੋਪ ਦਿੱਤੀ ਜਾਂਦੀ ਹੈ। ਗੱਲਬਾਤ ਕਰਦੇ ਹਾਂ ਅਸੀਂ ਆਵਾਦਾਨ ਪਿੰਡ ਦੇ ਲੋਕਾਂ ਨਾਲ ਤੇ ਪੁਆਧ ਪਿੰਡ ਦੇ ਲੋਕਾਂ ਨਾਲ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਇਹ ਉਹ ਲੋਕ ਨੇ ਜਿਨ੍ਹਾਂ ਦੀ ਜ਼ਮੀਨ ਆ ਚੁੱਕੀ ਹੈ ਜਾਂ ਉਹ ਲੰਬੜਦਾਰ ਮੌਜੂਦ ਹੈ, ਜਿਹੜੇ ਸਾਰੇ ਡਿਟੇਲ ਦੱਸਣਗੇ। ਸਭ ਤੋਂ ਪਹਿਲਾਂ ਲੰਬੜਦਾਰ ਜੀ ਨਾਲ ਗੱਲ ਕਰਦੇ ਹਾਂ। ਲੰਬੜਦਾਰ ਜੀ, ਇੱਥੇ ਜਿਹੜੀ ਕੀਤੀ ਗਈ ਸੀ, ਬੁਰਜੀ ਲਗਾਈ ਗਈ ਸੀ, ਕਦੋਂ ਲਗਾਈ ਗਈ ਸੀ, ਕਦੋਂ ਪਤਾ ਲੱਗਿਆ ਕਿ ਇੱਥੇ Bullet Train ਹੈ?
1.5 ਕੁ ਸਾਲ ਦਾ ਅਰਸਾ ਹੋ ਗਿਆ ਇਹਨਾਂ ਨੂੰ ਬੁਰਜੀ ਨੂੰ ਲਾਈਆਂ ਨੂੰ, ਤੇ ਆਮ ਲੋਕਾਂ ਨੂੰ ਨਹੀਂ ਸੀ ਪਤਾ। ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆਈਆਂ ਹੈ, ਉਹ ਜੇ ਕਿਸੇ ਨੇ ਪੁੱਛ ਲਿਆ ਤਾਂ ਉਹਨਾਂ ਨੂੰ ਦੱਸ ਦਿੱਤਾ ਗਿਆ ਵੀ ਇੱਥੇ Bullet Train ਦਾ ਇਹ ਟਰੈਕ ਵਿਛਣਾ ਹੈ।
ਕਿੰਨੀ ਕੁ ਜ਼ਮੀਨ ਐਕਵਾਇਰ ਕੀਤੀ ਗਈ ਹੈ ਇੱਧਰ?
ਦੇਖੋ ਜੀ, ਇਹਦੇ ਬਾਰੇ ਹਜੇ ਦੱਸਿਆ ਨਹੀਂ ਗਿਆ ਕੁਝ ਵੀ।
ਅੱਛਾ ਜੀ।
ਬੁਰਜੀਆਂ ਲਾਈਆਂ ਗਈਆਂ, ਹਜੇ ਕਿੰਨੀ ਐਕਵਾਇਰ ਕਰਨਗੇ ਦੋਨੋਂ ਸਾਈਡਾਂ ਨੂੰ, ਇਹ ਤਾਂ ਦੱਸਣਗੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਦੱਸਣਗੇ ਤਾਂ ਫਿਰ ਹੀ ਪਤਾ ਲੱਗ ਸਕਦਾ।
ਮਤਲਬ ਹਾਲੇ ਤੱਕ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ ਗਈ?
ਨਹੀਂ, ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਬੁਰਜੀਆਂ ਤੱਕ ਹੀ ਸੀਮਤ ਹੈ ਜੀ।
ਇਹਨਾਂ ਦੀ ਜ਼ਮੀਨ ਵਿੱਚ ਆ ਰਹੀ ਹੈ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਅਟਵਾਲ, ਐਕਸ ਸਰਪੰਚ ਆਬਾਦਾਨ।
ਅੱਛਾ ਜੀ, ਪ੍ਰੀਤਮ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ, ਜਿਹੜੀ ਇਹ ਤੁਹਾਡੀ ਵੀ ਜਿਹੜੀ ਦੱਸੀ ਜਾ ਰਹੀ ਹੈ ਕਿ ਜਗ੍ਹਾ ਆ ਰਹੀ ਹੈ ਵਿੱਚ, ਇਹਦਾ ਤੁਹਾਨੂੰ ਕੋਈ ਫਾਇਦਾ ਹੋਏਗਾ ਕਿ ਨੁਕਸਾਨ?
ਸਾਨੂੰ ਕੋਈ ਫਾਇਦਾ ਨਹੀਂ ਹੋਊਗਾ, ਨੁਕਸਾਨ ਹੋਊਗਾ।
ਕਿਸ ਤਰ੍ਹਾਂ ਜੀ?
ਸਮੁੱਚੇ Punjab ਦਾ ਨੁਕਸਾਨ ਆ ਇਸ ਲਾਈਨ ਨਿਕਲਣਾ।
ਜੀ।
ਕਿਉਂਕਿ ਪਹਿਲਾਂ Punjab ਸਾਡਾ ਛੋਟਾ ਕਰ ਦਿੱਤਾ, ਵੰਡ ਦਿੱਤਾ, ਹਰਿਆਣਾ ਕੱਢ ਦਿੱਤਾ, ਉਹ ਕੱਢ ਦਿੱਤਾ।
ਜੀ।
ਹੁਣ ਜਿਹੜਾ ਛੋਟਾ Punjab ਸੀ, ਉਹ ਹਾਈਵੇ ਦੇ ਵਿੱਚ ਤਾਂ ਲਾਈਨਾਂ ਕੱਢ ਕੇ ਬਰਬਾਦ ਕਰ ਰਿਹਾ ਹੈ ਸਾਡੇ Punjab ਨੂੰ।
ਜੀ।
ਅਸੀਂ 2 ਘੰਟਿਆਂ 'ਚ ਕੀ ਕਰਨਾ? ਅਸੀਂ ਖੇਤੀ ਕਰਨ ਵਾਲੇ ਜ਼ਿਮੀਂਦਾਰ ਹਾਂ, ਸਾਡਾ ਕੋਈ ਬਿਜ਼ਨਸ ਹੈ, 2 ਘੰਟੇ ਦਿੱਲੀ ਕਰਨ ਜਾਣਾ?
ਜੀ, ਪਰ ਕਈ ਲੋਕ ਬਿਜ਼ਨਸ ਕਰਦੇ ਨੇ, ਉਹ ਕਹਿੰਦੇ ਅਸੀਂ
ਉਹ ਹੋਣਗੇ 2-4%।
ਜੀ।
ਪਿੰਡਾਂ ਦੀ ਆਬਾਦੀ 80% ਆ, ਕੋਈ ਨਹੀਂ ਚਾਹੁੰਦਾ ਵੀ ਹਾਈਵੇ ਹੋਵੇ ਤਾਂ ਨਾ ਲਾਈਨ ਹੋਵੇ ਉਹ।
ਪਰ ਤੁਹਾਨੂੰ ਤਾਂ ਜਿਹੜੀ ਜਗ੍ਹਾ ਜਿਹੜੀ ਤੁਹਾਡੀ ਮੁੱਲ ਪੰਜ ਗੁਣਾ ਦਿੱਤਾ ਜਾ ਰਿਹਾ।
ਤੁਹਾਨੂੰ ਮੈਂ ਕਹਾਂ ਸ਼ਰਟ ਤੁਹਾਡੀ 500 ਦੀ ਹੈ, ਮੈਂ 2500 ਦੇਣਾ, ਲਾਹ ਕੇ ਮੈਨੂੰ ਦੇ ਦਿਓ, ਲਾਹ ਦੋਗੇ?
ਜੀ।
ਤੁਸੀਂ ਕਹੋਗੇ ਮੈਂ ਨੰਗਾ ਤੁਰਿਆ ਫਿਰਾਂ। ਇਸ ਕਰਕੇ ਅਸੀਂ ਜ਼ਮੀਨ ਸਾਨੂੰ ਚਾਹੀਦੀ ਹੈ, ਸਾਨੂੰ ਪੈਸੇ ਨਹੀਂ ਚਾਹੀਦੇ।
ਅੱਛਾ, ਤੇ ਇਹ ਨੁਕਸਾਨ ਕਿੱਦਾਂ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਜਗ੍ਹਾ ਚਾਹੀਦੀ ਹੈ, ਲੋਕ ਜਿਹੜੀ ਦੇਸ਼ ਕਹਿ ਰਿਹਾ ਜਾਂ ਭਾਰਤ ਦੇ ਲੋਕ ਕਹਿ ਰਹੇ ਜਾਂ ਭਾਰਤ ਦੀ ਸਰਕਾਰ ਕਹਿ ਰਹੀ ਹੈ ਕਿ ਇਹ ਡਿਵੈਲਪਮੈਂਟ ਹੋ ਰਹੀ ਹੈ, 2 ਘੰਟੇ 'ਚ ਪਹੁੰਚਾ ਰਹੇ ਆ।
ਸਰਕਾਰ ਤਾਂ ਕਿਸਾਨਾਂ ਨੂੰ ਕੁੱਟ ਕੇ ਠਾਲ ਦਿੱਤਾ, ਉਹ ਵੀ ਡਿਵੈਲਪਮੈਂਟ ਕਹਿੰਦੇ ਅਸੀਂ ਕੀਤੀ ਹੈ।
ਜੀ।
ਇੱਦਾਂ ਹੀ ਡਿਵੈਲਪਮੈਂਟ ਇਹੋ ਆ।
ਕੀ ਜ਼ਰੂਰਤ ਸੀਗੀ Punjab ਨੂੰ ਇਸ?
ਕੋਈ ਜ਼ਰੂਰਤ ਨਹੀਂ, ਨਾ ਹਾਈਵੇ ਦੀ ਜ਼ਰੂਰਤ ਹੈ, ਨਾ ਲਾਈਨ ਦੀ ਜ਼ਰੂਰਤ ਹੈ।
ਤੁਸੀਂ ਇੱਕ ਜ਼ਿਕਰ ਕਰ ਰਹੇ ਸੀ ਸ਼ਾਇਦ ਵਾਜਪਾਈ ਦੀ ਸਰਕਾਰ ਵੇਲੇ, ਉਹ ਕੀ ਸੀਗਾ?
ਵਾਜਪਾਈ ਵੇਲੇ ਬਾਦਲ ਸਾਹਿਬ ਨੇ ਕਿਹਾ ਸੀ, ਜੋ ਹਾਈਵੇ ਦੀ ਗੱਲ ਹੋਈ ਸੀ ਨਾ, ਉਹ ਪ੍ਰਾਈਮ ਮਿਨਿਸਟਰ ਸੀ ਬਾਦਲ, ਕਹਿੰਦਾ ਵੀ Punjab 'ਚ ਹਾਈਵੇ ਦੀ ਕੋਈ ਲੋੜ ਨਹੀਂ।
ਜੀ। ਜੀ।
ਅੰਮ੍ਰਿਤਸਰ ਤੋਂ ਦਿੱਲੀ ਨੂੰ ਜਿਹੜੀ ਜਾਂਦੀ, ਉਹਨੂੰ ਚੌੜੀ ਕਰ ਦਿਓ।
ਜੀ।
ਉਹ ਬੜੇ ਇੰਟੈਲੀਜੈਂਟ ਸੀਗੇ ਪ੍ਰਧਾਨ ਮੰਤਰੀ, ਸਾਰਿਆਂ ਨੂੰ ਰਾਜੀ ਕਰਨ ਵਾਲੇ।
ਜੀ।
ਉਹ ਕਹਿੰਦੇ ਰਹਿਣ ਦਿੰਦੇ, ਨਹੀਂ ਤੁਹਾਨੂੰ ਜ਼ਰੂਰਤ ਤਾਂ।
ਜੀ।
ਉਹ ਹਾਈਵੇ ਚੌੜਾ ਉਦੋਂ ਸ਼ੁਰੂ ਹੋਇਆ ਅੰਮ੍ਰਿਤਸਰ ਤੋਂ ਦਿੱਲੀ ਵਾਲਾ।
ਜੀ।
ਤੇ ਇਹ ਇਹਨਾਂ ਨੂੰ ਜ਼ਰੂਰਤ ਆ, ਉਹਨੂੰ ਹੋਰ ਚੌੜੀ ਕਰਨ ਦੇ, ਜਗ੍ਹਾ ਬਹੁਤ ਬਾਹਰ ਪਈ ਹਲੇ।
ਆਹ ਨਵਾਂ ਜਿਹੜਾ ਲੋਕਾਂ ਨੂੰ ਬਰਬਾਦ ਕਰਨਾ ਕੋਈ ਬਹੁਤੀ ਵਧੀਆ ਗੱਲ ਨਹੀਂ।
ਪਰ ਫਿਰ ਜਿਵੇਂ ਹੁਣ ਉਹਨਾਂ ਨੇ ਤੇ ਦੇਖੋ, ਜਦੋਂ ਸਰਕਾਰ ਜਗ੍ਹਾ ਲੈਣ ਆਉਂਦੀ ਜਾਂ ਕੋਈ ਚੀਜ਼ ਡਿਵੈਲਪਮੈਂਟ ਕਰਦੀ, ਉਹਨੇ ਤਾਂ ਲੈਣੀ ਹੈ, ਫਿਰ ਤੁਸੀਂ ਕਿੱਦਾਂ ਰੋਕ ਪਾਓਗੇ ਉਹਨਾਂ ਨੂੰ?
ਅਸੀਂ, ਸਰਕਾਰ ਧੱਕਾ ਕਰਦੀ ਆ, ਗੱਲ ਮੁੱਕ ਗਈ। ਅਸੀਂ ਕੀ ਰੋਕ ਪਾਉਣਾ, ਜਦੋਂ ਕਿਸਾਨ ਜਥੇਬੰਦੀਆਂ 12 ਮਹੀਨੇ ਬੈਠੀਆਂ ਰਹੀਆਂ। ਜੀ। ਸਰਕਾਰ ਮੰਨ ਕੇ ਮੁੱਕਰ ਗਈ MSP ਤੋਂ। ਜੀ। ਤੇ ਹੁਣ ਕੁੱਟ ਕੇ ਠਾਲ ਤੇ ਕਿਸਾਨ। ਜੀ। ਤੇ ਅਸੀਂ ਕੀ ਰੋਕਾਂਗੇ?
ਨਹੀਂ, ਫਿਰ ਹੋਰ ਕੀ ਨੁਕਸਾਨ ਹੋ ਸਕਦਾ ਜੇ ਜ਼ਮੀਨ ਆਂਦੀ ਹੈ? ਤੁਹਾਡੀ ਪੂਰੀ ਨਹੀਂ ਆ ਰਹੀ, ਅੱਧੀ ਆ ਰਹੀ ਜਾਂ ਕਿਸ ਤਰ੍ਹਾਂ?
ਨਹੀਂ, ਹੁਣ ਆਹ ਜ਼ਮੀਨ ਹੈ, ਇਹਦੇ ਸੈਂਟਰ ਦੇ ਵਿੱਚ ਦੀ ਲਾਈਨ ਜਾਂਦੀ ਹੈ। ਜੀ। ਇਹਦੇ ਦੋ ਹਿੱਸੇ ਹੋ ਗਏ।
ਦੋ ਹਿੱਸੇ ਹੋ ਗਏ।
ਬੇਕਾਰ ਹੋ ਗਈ।
ਜੀ। ਦੋ ਹਿੱਸੇ ਨਾਲ ਨਾ ਤੁਸੀਂ ਇੱਧਰ ਕੰਮ ਕਰ ਸਕੋਗੇ, ਨਾ ਉੱਧਰ ਕਰ ਸਕੋਗੇ।
ਬਿਲਕੁਲ।
ਜੇ ਘੁੰਮ ਕੇ ਆਓਗੇ, ਮਤਲਬ ਫਾਇਦਾ ਨਹੀਂ ਹੋਏਗਾ, ਨੁਕਸਾਨ।
ਹੁਣ ਆਹ ਟਰੈਕਟਰ ਜਾਂਦਾ ਉੱਥੇ ਸਿਰੇ, ਜਦੋਂ ਵਿਚਾਲੇ ਲਾਈਨ ਹੋ ਗਈ, ਇੱਧਰ ਟੋਟਾ ਜੁਦਾ ਬਣ ਗਿਆ, ਉੱਧਰ ਟੋਟਾ ਜੁਦਾ ਬਣ ਗਿਆ।
ਅੱਛਾ, ਇਹ ਨੁਕਸਾਨ ਹੋ ਰਿਹਾ ਹੈ।
ਬਿਲਕੁਲ ਨੁਕਸਾਨ ਹੋ ਰਿਹਾ।
ਤੇ ਫਿਰ ਕੀ ਕਰਾਂਗੇ ਅੱਗੋਂ?
ਅਸੀਂ ਕੀ ਕਰਾਂਗੇ ਅਸੀਂ?
ਜੇ ਤੁਹਾਨੂੰ ਪੈਸੇ ਦੇ ਦੇਣਗੇ, ਫਿਰ ਤੁਸੀਂ ਕਿਤੇ ਹੋਰ ਜਗ੍ਹਾ ਲੈ ਸਕਦੇ ਹੋ?
ਨਹੀਂ, ਜੇ ਸਾਡੀ 4 ਕਨਾਲ ਜ਼ਮੀਨ ਆਉਂਦੀ ਹੈ, ਜੀ। 4 ਕਨਾਲ ਦੇ ਸਾਨੂੰ ਪੈਸੇ ਮਿਲ ਗਏ, ਜੀ। ਸਾਨੂੰ ਜ਼ਮੀਨ ਮਿਲੂਗੀ 50 ਮੀਲ ਤੇ, ਉਹ 4 ਕਨਾਲ ਨੂੰ ਉੱਥੇ ਜਾ ਕਰਾਂਗੇ।
ਜੀ। ਤੁਹਾਨੂੰ ਤਾਂ ਸਗੋਂ 2 ਘੰਟੇ ਵਾਲਾ ਸਫ਼ਰ ਹੋਰ ਲੰਬਾ ਪੈ ਗਿਆ।
ਆਹੋ, ਲੰਮਾ ਪੈ ਗਿਆ।
ਹਾਂ, 2 ਘੰਟੇ ਲੋਕਾਂ ਨੂੰ ਤਾਂ ਦਿੱਲੀ ਤੋਂ ਅੰਮ੍ਰਿਤਸਰ ਪਹੁੰਚਾ ਤਾ 2 ਘੰਟੇ।
ਸਾਨੂੰ ਜੇ ਜ਼ਮੀਨ ਮਿਲੂਗੀ, ਅਸੀਂ 2 ਘੰਟਿਆਂ 'ਚ ਉੱਥੇ ਪਹੁੰਚਾਂਗੇ ਜਾਂ ਤਿੰਨਾਂ 'ਚ ਪਹੁੰਚਾਂਗੇ। ਜੀ। ਬਲਕਿ ਤਾਂ ਅਸੀਂ ਪਹੁੰਚਣਾ ਕੀ ਆ, ਉਹਦਾ ਤੇਲ ਦਾ ਖਰਚਾ ਵੀ ਨਹੀਂ ਮੁੜਨਾ ਆਉਣ ਜਾਣ 'ਚ। ਜਿਹੜੀ ਜ਼ਮੀਨ ਤੁਹਾਡੀ ਆਉਣੀ, ਓਨੇ ਪੈਸੇ ਤੁਸੀਂ ਇਨਵੈਸਟ ਕਰੋਗੇ ਕਿਤੇ, ਜਿੱਥੇ ਵੀ ਲੱਭੂਗੀ। ਜੀ। ਤੇ ਉੱਥੇ ਆਵਾਜਾਈ ਫਜ਼ੂਲ ਦੀ ਹੈ।
ਜੀ।
ਹੁਣ ਆਹ ਜ਼ਮੀਨ ਸਾਡੀ ਇੱਧਰ ਆ, ਆਹ ਵੀ ਇੱਧਰ ਵੀ ਸਾਡੀ ਆ।
ਜੀ।
ਨਹਿਰ ਪੱਕੀ ਹੋ ਗਈ।
ਜੀ।
ਪਾਣੀ ਤਾਂ ਨਹਿਰ 'ਚ ਕਦੀ ਨਹੀਂ ਆਇਆ, ਅੱਜ ਤੁਸੀਂ ਆਏ ਕਿਤੇ ਦੇਖ ਲਿਓ ਪਾਣੀ।
ਜੀ।
ਪਰ ਕਿਸਾਨ ਇੰਨੇ ਤੰਗ ਹੋਏ ਆ, ਬਹੁਤ ਲੋਕਾਂ ਨੇ 7-7 ਮੀਲ ਘੁੰਮ ਕੇ ਆਪਦੀਆਂ ਫਸਲਾਂ ਕੱਟੀਆਂ। ਨਹਿਰ ਪੱਕੀ 'ਚ ਬੰਦਾ ਵੀ ਨਹੀਂ ਲੰਘ ਸਕਦਾ।
ਜੀ।
ਅਸੀਂ ਉਹ ਪੁਲ ਬਣਾਇਆ।
ਜੀ।
3 ਸਾਲ ਮਨਜ਼ੂਰੀ ਨੂੰ ਲੱਗ ਗਏ। ਇਹ ਝਾੜੂ ਸਰਕਾਰ ਵਾਲੇ ਪੈਸਿਆਂ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ।
ਅੱਛਾ ਜੀ।
3 ਸਾਲ ਤੋਂ ਜ਼ਿਆਦਾ ਪੁਲ ਮਨਜ਼ੂਰ ਕਰਨ ਨੂੰ ਮੈਂ ਲਾਏ।
ਮਤਲਬ ਤੁਹਾਡੀ ਜ਼ਮੀਨ ਇੱਧਰ ਵੀ ਹੈ ਤੇ ਇੱਧਰ ਵੀ?
ਜ਼ਮੀਨ ਸਾਡੀ ਆ।
ਇਹ ਜ਼ਮੀਨ ਤੁਹਾਡੀ ਹੈ?
ਆਹ ਵੀ ਸਾਡੀ ਆ।
ਇਹ ਵੀ ਤੁਹਾਡੀ ਹੈ, ਵਿਚਕਾਰ ਨਹਿਰ ਆ ਗਈ।
ਨਹਿਰ ਹੈ, ਨਹਿਰ ਤਾਂ ਅੱਗੇ ਸੀਗੀ।
ਜੀ।
ਅੱਗੇ ਕੱਚੀ ਨਹਿਰ ਸੀ, ਇੱਦਾਂ ਟਰੈਕਟਰ ਲੰਘ ਜਾਂਦੇ ਸੀ।
ਜੀ।
ਹੁਣ ਪੱਕੀ ਹੋ ਗਈ, ਲਾਂਘਾ ਬੰਦ ਹੋ ਗਿਆ, ਮਨਜ਼ੂਰੀ ਨਹੀਂ ਦੇ ਰਹੇ।
200 ਤੁਹਾਨੂੰ ਤਾਂ ਨੁਕਸਾਨ ਹੀ ਬਹੁਤ ਹੋ ਰਿਹਾ।
200 ਕਿੰਨੀਆਂ ਐਪਲੀਕੇਸ਼ਨਾਂ ਆ ਇਹਨਾਂ ਕੋਲ ਪਈਆਂ, ਮੇਰੇ ਖਿਆਲ ਤਿੰਨ ਚਾਰ ਪੁਲ ਦਿੱਤੇ ਹਾਲੇ ਤਾਂ ਇਹਨਾਂ ਨੇ।
ਜੀ, ਬਹੁਤ ਮਿਹਰਬਾਨੀ ਤੁਸੀਂ।
ਕੈਨੇਡਾ ਦੇ ਵਿੱਚ ਮੈਂ ਰਿਹਾ, ਉੱਥੇ ਜੇ ਕੋਈ ਹਾਈਵੇ ਨਿਕਲਦਾ ਨਾ, ਕਿਸਾਨ ਨੂੰ ਪਹਿਲਾਂ ਉਹ ਰਸਤਾ ਬਣਾ ਕੇ ਦਿੰਦੇ ਆ ਉੱਪਰ ਦੀ।
ਅੱਛਾ ਜੀ।
ਆਪਦੇ ਪੈਸਿਆਂ ਦੀ ਸਰਕਾਰ ਪੈਸੇ ਖਰਚਦੀ ਆ, ਅਸੀਂ ਕੋਲੋਂ ਪੈਸੇ ਲਾਉਣੇ, ਸਾਨੂੰ ਮਨਜ਼ੂਰੀ ਨਹੀਂ ਦਿੰਦੇ।
ਤਾਂ ਹੀ ਤੁਸੀਂ ਫਿਰ ਚਾਹੁੰਦੇ ਹੋ, ਨਹੀਂ ਚਾਹੁੰਦੇ ਕਿ ਇੱਥੇ ਕਿਤੇ ਟ੍ਰੇਨ ਆਵੇ।
ਨਹੀਂ, ਅਸੀਂ ਨਹੀਂ ਟ੍ਰੇਨ ਚਾਹੁੰਦੇ। 10 ਲੱਖ ਰੁਪਈਆ ਮੇਰਾ ਪੁਲ ਤੇ ਲੱਗਾ।
ਇਹ ਸਰਕਾਰ ਜੇ ਦੱਸੀਏ ਪਤਾ ਕਿੱਦਾਂ ਦੀ ਆ, ਸਾਨੂੰ ਉਹਨਾਂ ਟਾਈਮ ਦਿੱਤਾ ਜੂਨ ਵਿੱਚ ਸਾਨੂੰ ਮਨਜ਼ੂਰੀ ਮਿਲੀ, ਅਕਤੂਬਰ ਵਿੱਚ ਕਹਿੰਦੇ ਬਣਾਇਓ, ਸੀਜ਼ਨ ਜਦੋਂ ਨਹਿਰ ਦਾ ਬੰਦ ਹੋ ਜਾਊਗਾ।
ਜੀ। ਜੀ।
20 ਅਕਤੂਬਰ ਨੂੰ ਅਸੀਂ ਸ਼ੁਰੂ ਕੀਤਾ ਇਹਨਾਂ ਦੇ ਕਹਿਣ ਤੇ।
ਜੀ।
27 ਨੂੰ ਅਸੀਂ ਲੈਂਟਰ ਪਾਤਾ।
ਜੀ।
ਬਹੁਤੇ ਮਿਸਤਰੀ ਮਜ਼ਦੂਰ ਲਾ ਕੇ ਅਸੀਂ ਇੱਕਦਮ ਬਣਾ ਦਿੱਤਾ।
ਜੀ।
ਉੱਦਾਂ ਤਾਂ 15-20 ਦਿਨ, ਮਹੀਨਾ ਲੱਗਦਾ ਬਣਨ ਨੂੰ।
ਜੀ।
ਜਦੋਂ ਲੈਂਟਰ ਪਿਆ, ਚੌਥੇ ਦਿਨ ਪਾਣੀ ਛੱਡਤਾ ਇਹਨਾਂ ਨੇ। ਸਰਕਾਰ ਦੇਖ ਲਓ।
ਕਿਉਂ ਕਰਦੀ ਹੈ ਇੱਦਾਂ ਸਰਕਾਰ?
ਉਹ ਕਹਿੰਦੇ ਸਾਡੇ ਵੱਸ ਹੀ ਨਹੀਂ, ਮਿਨਿਸਟਰਾਂ ਨੇ ਪਾਣੀ ਛਡਾਇਆ ਛਠ ਪੂਜਾ ਦਾ।
ਅੱਛਾ ਜੀ।
ਮਹਿਕਮੇ ਵਾਲੇ ਕਹਿੰਦੇ ਸਾਡੇ ਵੱਸ 'ਚ ਨਹੀਂ, ਐਕਸੀਅਨ ਤੱਕ, ਐਸਈ ਤੱਕ। ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਗਾ, ਕਹਿੰਦੇ ਉੱਤੋਂ ਆਰਡਰ ਆਏ ਪਾਣੀ ਛੱਡੋ।
ਅੱਛਾ, ਕਿੱਥੋਂ ਉੱਤੋਂ ਆਰਡਰ ਹੈ? ਕੇਂਦਰ?
ਉੱਪਰ ਮਿਨਿਸਟਰ ਕਹਿੰਦੇ ਛੱਡੋ ਪਾਣੀ, ਭਈਆਂ ਦੀਆਂ ਵੋਟਾਂ ਬਹੁਤ ਆ ਤੇ ਛਠ ਪੂਜਾ ਤੇ ਪਾਣੀ ਛੱਡਣਾ ਹੈ। ਛੱਡ ਦਿੱਤਾ। ਅਸੀਂ ਇੱਥੇ 20-25 ਬੰਦੇ, ਤਿੰਨ ਚਾਰ ਮਸ਼ੀਨਾਂ ਲਾ ਲਾ ਕੇ ਸਾਰੀ ਰਾਤ ਲੱਗੇ ਰਹੇ। ਸ਼ਹਿਰ ਦਾ ਕੂੜਾ ਕਰਕਟ ਬਹੁਤ ਆਉਂਦਾ, ਉਹ ਵਿੱਚ ਸ਼ਟਰਿੰਗ 'ਚ ਫਸਦਾ ਤੇ ਰੋੜ੍ਹ ਕੇ ਲੈ ਜਾਂਦੀ, ਪੁਲ ਵੀ ਰੁੜ੍ਹ ਜਾਂਦਾ।
ਜੀ।
ਅਸੀਂ ਦੋ ਮਸ਼ੀਨਾਂ ਆਪਣੇ ਖਰਚੇ ਤੇ ਗਾਖਲਾਂ ਦੇ ਪੁਲ ਤੇ ਲਾਈਆਂ, ਇੱਕ ਪਰੇ ਲਾਈ, ਇੱਕ ਨਿੱਝਣੀ ਲਾਈ।
ਜੀ।
ਤੇ ਉੱਥੇ ਜਾ ਕੇ ਵੀ ਰੁਕਦਾ ਸੀ, ਨਹਿਰ ਉਛਲਣੀ ਸੀ। ਇੱਕ ਅਸੀਂ ਇੱਥੇ ਲਾਈ। ਪੰਜ ਮਸ਼ੀਨਾਂ ਦਾ ਮੈਂ ਕਿਰਾਇਆ ਦਿੱਤਾ, 1100 ਰੁਪਏ ਘੰਟਾ। ਤੇ ਰਾਤ ਨੂੰ ਜਿਹੜੀ ਮਸ਼ੀਨ ਖੜ੍ਹੀ ਕੀਤੀ 12 ਘੰਟੇ, ਮੈਂ ਕਿਹਾ ਲੋੜ ਪਈ ਤਾਂ ਅਸੀਂ ਚਲਾਵਾਂਗੇ। ਫਿਰ ਡਰਾਈਵਰ, ਅਗਲੇ ਕਹਿ ਦਿੰਦੇ ਡਰਾਈਵਰ ਘਰ ਚਲ ਗਿਆ। ਕਹਿੰਦੇ ਤੁਹਾਨੂੰ ਪਤਾ ਆ ਵੀ ਮੀਟਰ ਫਿਰ ਚੱਲਣਾ ਹੀ। ਮੈਂ ਕਿਹਾ ਚੱਲੀ ਜਾਵੇ। 12 ਘੰਟਿਆਂ ਦਾ ਖੜ੍ਹਾ ਕਰਾ ਦਿੱਤਾ ਬਿੱਲ।
ਜੀ।
ਤੇ ਜੇ ਪਾਣੀ ਦੀ ਗੱਲ ਕਰਦੇ, ਮੈਂ ਕਿਹਾ ਤੁਸੀਂ ਸਾਨੂੰ ਕਿਹਾ ਕਿਉਂ ਬਣਾਉਣ ਲਈ? ਐਕਸੀਅਨ ਕਹਿੰਦਾ ਸਾਡੇ ਵੱਸ ਤੋਂ ਬਾਹਰ ਆ।
ਅੱਛਾ, ਐਕਸੀਅਨ ਕਹਿੰਦਾ ਸਾਡੇ ਵੱਸ ਤੋਂ ਬਾਹਰ।
ਹਾਂ, ਉੱਪਰੋਂ ਕਹਿੰਦਾ ਆਰਡਰ ਆਏ ਪਾਣੀ ਛੱਡਣ ਦੇ। ਪਹਿਲਾਂ ਮਨਜ਼ੂਰੀ 'ਚ ਹਵਾ ਸੁੱਟਿਆ ਸਾਨੂੰ 3, 3.5 ਸਾਲ।
ਜੀ।
ਜੇ ਬਣਾਇਆ ਬਣਾਇਆ, ਪੈਸੇ ਕੋਲੋਂ ਲਾਏ, ਫਿਰ ਪਾਣੀ ਛੱਡ ਦਿੱਤਾ, ਫਿਰ ਸਾਨੂੰ ਪਰੇਸ਼ਾਨ ਕੀਤਾ।
ਜੀ, ਬਹੁਤ ਮਿਹਰਬਾਨੀ, ਤੁਸੀਂ ਜਿਹੜਾ ਆਪਣਾ ਦੱਸਿਆ, ਦਰਦ ਦੱਸਿਆ। ਤੁਸੀਂ ਦੇਖ ਰਹੇ ਹੋ ਕਿ ਇਹ ਉਹ ਕਿਸਾਨ ਹੈ ਜਿਨ੍ਹਾਂ ਦਾ ਦਰਦ ਸਮਝਣ ਦੀ ਕੋਈ ਸਰਕਾਰ ਕੋਸ਼ਿਸ਼ ਨਹੀਂ ਕਰਦੀ। ਮੇਰੇ ਨਾਲ ਇੱਕ ਹੋਰ ਕਿਸਾਨ ਮੌਜੂਦ ਹੈ, ਅਮਰੀਕ ਸਿੰਘ ਪਵਾਰ। ਇਹਨਾਂ ਦੀ ਵੀ ਇੱਕ ਦੱਸਦੇ ਆ, ਦਰਦ ਭਰੀ ਕਹਾਣੀ ਹੈ, ਸਮਝਣ ਦੀ ਜ਼ਰੂਰਤ ਹੈ ਉਸ ਨੂੰ। ਉਹ ਸਾਹਮਣੇ ਤੁਹਾਨੂੰ ਐਕਸਪ੍ਰੈਸ ਹਾਈਵੇ ਨਜ਼ਰ ਆ ਰਿਹਾ ਹੈ, ਇਹ Bullet Train ਨਜ਼ਰ ਆ ਰਹੀ ਹੈ, ਉਹਦੇ ਵਿੱਚ ਇਹਨਾਂ ਦੀ ਜਗ੍ਹਾ ਆਈ। ਐਕਸਪ੍ਰੈਸ ਹਾਈਵੇ ਦੇ ਵਿੱਚ ਕਿੰਨੀ ਜਗ੍ਹਾ ਸੀ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। 85 ਮਰਲੇ ਸੀ ਜੀ ਜਗ੍ਹਾ।
ਹਾਂਜੀ, ਹਾਂਜੀ।
85 ਮਰਲੇ ਚੋਂ ਸਾਰੀ ਜਗ੍ਹਾ ਲੈ ਲਈ, 2 ਫੁੱਟ ਦੀ ਜਗ੍ਹਾ ਛੱਡ ਦਿੱਤੀ। ਉਹ 2 ਫੁੱਟ ਕਿੱਦਾਂ ਕੰਮ ਆਏਗੀ, ਸਾਰੀ ਗੱਲਬਾਤ ਕਰਦੇ ਹਾਂ। ਪਵਾਰ ਸਾਹਿਬ, ਦੱਸੋ ਕਦੋਂ ਇਹ ਤੁਹਾਡੀ ਜ਼ਮੀਨ ਐਕਵਾਇਰ ਕੀਤੀ ਗਈ?
ਇਹਨੂੰ ਤਾਂ 2022, 21 ਚ ਕੀਤੀ ਹੈ ਜੋ ਐਕਵਾਇਰ।
ਜੀ।
ਹਾਂਜੀ, ਤੇ ਉਹ ਜਿਹੜਾ ਨੰਬਰ ਤੁਹਾਨੂੰ ਦੱਸਿਆ ਨਾ, ਉਹ 85 ਮਰਲੇ ਦਾ ਆ।
ਜੀ।
ਉਹਦੇ ਵਿੱਚੋਂ 83 ਮਰਲੇ ਐਕਵਾਇਰ ਕਰ ਲਈ ਤੇ 2 ਮਰਲੇ ਬਚੀ ਆ। ਉਹ ਲੰਮੇ ਰੁੱਖ ਨਾਲ ਨਾਲ ਥੋੜ੍ਹਾ ਜਿਹਾ ਐਵੇਂ ਫੁੱਟ ਕੁ ਏਰੀਆ ਲਾ ਲਓ, ਉਹਨੂੰ ਕੀ ਕਰ ਸਕਦੇ ਹਾਂ ਅਸੀਂ? ਜਾਂ ਤਾਂ ਉਹ ਵੀ ਲੈ ਲੈਂਦੇ।
ਹਾਂਜੀ, ਵੀ 2 ਮਰਲੇ ਦਾ ਕੀ ਕਰੋਗੇ? ਨਾ ਤਾਂ ਪੈਸੇ ਮਿਲੇ, ਜੇ ਪੈਸੇ ਮਿਲੇ ਆ ਤੇ ਉਹਦੇ ਵੀ ਦੇ ਦਿੰਦੇ।
ਉੱਥੇ, ਹਾਂਜੀ, ਉਹਦੇ ਵੀ ਦੇ ਦਿੰਦੇ।
ਜੇ ਵੱਧ ਦਿੱਤੇ ਤੇ ਉਹ ਤਾਂ ਉਧਰ ਘੱਟ ਵੀ ਗਏ ਤਾਂ ਫਿਰ ਨੁਕਸਾਨ ਹੋ ਗਿਆ।
ਹਾਂਜੀ, ਹਾਂ, ਨੁਕਸਾਨ ਤਾਂ ਹੋਇਆ ਜੀ। ਹੋਰ ਇਹ ਗੱਲ ਹੈ ਜੀ, ਆਹ Bullet Train ਆ ਜਾਂ ਜੇ ਉਹ ਹਾਈਵੇ ਆ, ਇਹ ਜਿਹੜੇ ਬਾਕੀ ਲੋਕ ਆ ਆਸੇ ਪਾਸੇ ਦੇ, ਉਹਨਾਂ ਤੋਂ ਸੋਹਣੇ ਲੱਗਦੇ ਆ। ਜੀ। ਪਰ ਸਾਨੂੰ ਪੁੱਛ ਕੇ ਦੇਖੋ, ਸਾਡਾ ਹਾਈਵੇ 'ਚ ਜ਼ਮੀਨ ਆਉਣ ਨਾਲ ਸਾਡਾ ਕਿੰਨਾ ਨੁਕਸਾਨ ਹੋਇਆ। ਜੀ। ਜ਼ਮੀਨ ਦੋ ਫਾੜ ਹੋ ਗਈ। ਉੱਧਰੋਂ ਉੱਧਰ ਸਾਨੂੰ ਪਹਿਲਾਂ ਹਾਈਵੇ ਦੇ ਥੱਲੋਂ ਅੰਡਰਗਰਾਉਂਡ ਕਰਾਉਣਾ ਪਿਆ ਜੀ ਮੋਟਰ ਦਾ ਪਾਣੀ ਲਿਜਾਣ ਲਈ, ਕੋਈ ਸਾਧਨ ਨਹੀਂ ਹੋਰ, ਜਾਂ ਦੋ ਮੋਟਰਾਂ ਲਵਾਉਂਦੇ।
ਪਰ ਸਰਕਾਰ ਤਾਂ ਤੁਹਾਨੂੰ ਕਹਿ ਰਹੀ ਹੈ ਨਾ ਕਿ ਜਿਹੜਾ ਇਹਦਾ ਰੇਟ ਹੈ 10 ਲੱਖ ਦੇ ਕਰੀਬ ਜੋ ਸਰਕਾਰੀ ਚੱਲ ਰਿਹਾ, ਉਸ ਤੋਂ ਪੰਜ ਗੁਣਾ ਵੱਧ ਦੇਵਾਂਗੇ।
ਪੰਜ ਗੁਣਾ ਵੱਧ ਤੇ ਟ੍ਰੇਨ ਦਾ ਸਾਨੂੰ ਤਾਂ ਚਾਰ ਗੁਣਾ ਦਿੱਤਾ ਆ। ਉਹ ਵੀ ਰੇਟ ਇਦਾਂ ਵੀ ਪਹਿਲਾਂ ਰੇਟ ਸੀਗਾ 19 ਲੱਖ ਪਵਾਰ ਪਿੰਡ ਦਾ ਕਲੈਕਟ ਰੇਟ। ਇਹਨਾਂ ਜਦੋਂ ਸਰਵੇ ਕੀਤਾ, ਕਿਸੇ ਨੂੰ ਕੋਈ ਪਤਾ ਨਹੀਂ, ਇਹਨਾਂ ਨੇ 10 ਲੱਖ 71 ਹਜ਼ਾਰ ਕਰਤਾ।
19 ਲੱਖ ਦਾ 10 ਲੱਖ 71 ਹਜ਼ਾਰ ਕਰ ਦਿੱਤਾ, ਮਤਲਬ ਅੱਧਾ।
ਹਾਂਜੀ, ਜ਼ਿਮੀਂਦਾਰਾਂ ਦਾ ਨੁਕਸਾਨ ਕੀਤਾ। ਉਹ ਫਿਰ ਸਾਨੂੰ ਉਸ ਹਿਸਾਬ ਨਾਲ 46 ਲੱਖ ਰੁਪਈਆ ਮਿਲਿਆ ਪਵਾਰ ਪਿੰਡ ਨੂੰ। ਜੀ। ਹਾਂਜੀ, ਇਦਾਂ ਇਹ ਕੁਛ ਸਰਕਾਰਾਂ ਕਰ ਰਹੀਆਂ ਆ।
ਤੇ ਉਹਦੇ ਚੋਂ ਜਗ੍ਹਾ ਛੱਡ ਦਿੱਤੀ ਤੇ ਫਿਰ ਜੇ ਉਹਨੂੰ ਕੈਲਕੂਲੇਟ ਕਰਾਂਗੇ ਤਾਂ ਹੋਰ ਥੱਲੇ ਚਲੇ ਜਾਏ।
ਹਾਂਜੀ, ਹਾਂਜੀ, ਬਿਲਕੁਲ ਜੀ। ਹੁਣ ਦੋ ਫਾੜ ਦੇ ਅਸੀਂ ਕੇਸ ਲਾਏ ਆਰਬੀਟ੍ਰੇਟਰ ਦੇ, ਉਹ ਸਾਡੇ ਕੋਈ ਫੈਸਲਾ ਨਹੀਂ ਕਰ ਰਹੇ।
ਕੀ ਕੇਸ ਲਾਇਆ ਤੁਸੀਂ?
ਕੇਸ ਲਾਇਆ ਵੀ ਸਾਡਾ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਹੋਰ, ਵੀ ਸਾਡੀ ਦੋ ਫਾੜ ਹੋ ਗਈ ਹੈ, ਸਾਨੂੰ ਪਾਣੀ ਲਾਉਣ ਦੀ ਤੰਗੀ, ਸਾਡੀ ਜ਼ਮੀਨ ਨੂੰ ਕੋਈ ਗਾਹਕ ਨਹੀਂ ਪੈਣਾ।
ਕਿੰਨੇ ਸਾਲ ਹੋ ਗਏ ਤੁਹਾਡੀ ਇਸ ਗੱਲ ਨੂੰ?
ਇਸ 4 ਸਾਲ ਹੋ ਹੀ ਗਏ ਜੀ।
ਤੇ ਇਹਨਾਂ ਦੀ ਤਾਂ ਜ਼ਮੀਨ ਫਿਰ ਵਿੱਚ ਹੁਣੇ ਆ ਰਹੀ Bullet Train ਦੇ ਵਿੱਚ, ਉਹਨਾਂ ਦੀ ਤਾਂ ਅੱਧੀ ਇੱਧਰ ਅੱਧੀ, ਇਹ ਫਿਰ ਕੱਲ੍ਹ ਨੂੰ ਕੀ ਕਰਨਗੇ?
ਇਹ ਵੀ ਇਹਨਾਂ ਨੂੰ ਵੀ ਇਹੀ ਪ੍ਰੋਬਲਮ ਆਉਣੀ ਆ ਜੀ। ਇੱਕ ਇਹਨਾਂ ਨੂੰ ਇਹ ਪ੍ਰੋਬਲਮ ਆਉਣੀ, ਇੱਕ ਜਿਹੜੇ ਵਿੱਚ ਦੋਨਾਂ ਹਾਈਵੇ ਦੇ ਤਾਂ Bullet Train ਦੇ ਸੈਂਟਰ 'ਚ ਜਿਹੜੇ ਆ ਗਈ ਜ਼ਮੀਨ, ਉਹਨੂੰ ਕਿਸੇ ਨੇ ਪੁੱਛਣਾ।
ਕਿ ਤੁਹਾਨੂੰ ਲੱਗਦਾ ਨਹੀਂ ਸੀ ਕਿ ਇਹਨੂੰ ਉਸੇ ਟਾਈਮ ਅਕਵਾਇਰ ਕਰ ਲੈਂਦੇ ਤੇ ਸ਼ਾਇਦ ਲੋਕਾਂ ਦੀ ਜ਼ਮੀਨ ਜ਼ਿਆਦਾ ਬਚ ਜਾਂਦੀ?
ਇਹ ਤਾਂ ਫਿਰ ਨਾਲ ਨਾਲ ਹੁੰਦੀ ਤਾਂ ਸੀ, ਇਹ ਤਾਂ ਬਹੁਤ ਹਟਵੀਂ ਬਣਾਈ ਹੈ ਇਹਨਾਂ, ਜਾਂ ਤਾਂ ਨਾਲ ਲੱਗਦੀ ਬਣਾਉਂਦੇ, ਫੇਰ ਜ਼ਮੀਨ ਅਕਵਾਇਰ ਕਰਦੇ, ਇੱਕ ਵਾਰੀ ਹੋ ਜਾਂਦੀ, ਚਲੋ ਸਬਰ ਕਰ ਲੈਂਦੇ। ਜੀ। ਹੁਣ ਬਾਰ-ਬਾਰ ਦੁਬਾਰਾ ਹੋ ਰਿਹਾ ਹੈ ਇਹੋ ਹੀ ਕੰਮ।
ਤੇ ਫਿਰ ਕੀ ਕਰੋਗੇ ਅੱਗੇ?
ਕੀ ਕਰਾਂਗੇ? ਕੁਛ ਵੀ ਨਹੀਂ। ਜੇ ਜਾਂਦੇ ਜਿੱਥੇ ਜਿਹਦੇ ਕੋਲ ਜਾਂਦੇ ਆ, ਉਹ ਇਹ ਸਾਰੇ ਹੁਣ ਜਿੱਦਾਂ ਪ੍ਰਸ਼ਾਸਨ ਆ ਜਿਹੜਾ, ਜਿਹੜਾ ਇਹਦਾ ਡੀਲ ਕਰਦਾ, ਉਹ ਸਾਰੇ ਹਾਈਵੇ ਵਾਲਿਆਂ ਦੀ ਗੱਲ ਸੁਣਦੇ, ਕਿਸਾਨਾਂ ਦੀ ਨਹੀਂ ਸੁਣਦੇ। ਜੀ। ਹਾਂਜੀ, ਹੁਣ ਜੇ ਕੇਸ ਨਹੀਂ ਸਾਡੇ ਜਿਹੜੇ ਅਸੀਂ ਕੇਸ ਲਾਏ ਆ, ਉਹ ਜੇ ਉਹ ਨਹੀਂ ਹਾਲੇ ਤਾਈਂ ਸੁਣਵਾਈ ਹੋ ਰਹੀ, ਉਹ ਹਾਈਵੇ ਵਾਲਿਆਂ ਦਾ ਦਬਾਅ ਆ ਉਹਨਾਂ ਤੇ। ਹਾਂਜੀ।
ਜੀ, ਬਹੁਤ ਮਿਹਰਬਾਨੀ। ਲੰਬੜਦਾਰ ਸਾਹਿਬ, ਇਹ ਜੇ ਮੈਂ ਫਿਰ ਤੁਹਾਡੇ ਕੋਲ ਆ ਗਿਆ ਦੁਬਾਰਾ, ਸਵਾਲ ਕਈ ਰਹਿ ਗਏ ਸੀਗੇ ਪਰ ਮੈਂ ਹੋਰ ਵੀ ਗੱਲ ਕਰਨੀ ਸੀ। ਇਹ ਜਿਹੜੀ ਜ਼ਮੀਨ ਦੀ ਹੁਣ ਐਕਵਾਇਰ ਕੀਤੀ ਜਾ ਰਹੀ, ਕਿੱਥੋਂ ਕੀਤੀ ਜਾ ਰਹੀ, ਤੁਹਾਨੂੰ ਜਿੰਨੀ ਕੁ ਜਾਣਕਾਰੀ ਉਹ ਦੱਸ ਦਿਓ।
ਦੇਖੋ ਜੀ, ਇੱਕ ਤੇ ਅਵਾਦਾਨ ਤੇ ਪੁਆਰਾਂ ਦੀ ਬੁਰਜੀ ਆ ਜਾਂਦੀ ਹੈ। ਜੀ। ਦੋ ਇੱਥੇ ਲੱਗੀਆਂ ਹੋਈਆਂ, ਅੱਗੇ ਇੱਕ ਅਵਾਦਾਨ ਪਿੰਡ 'ਚ ਵੀ ਲੱਗੀ, ਉੱਥੇ ਡੇਅਰੀ ਆ ਰਹੀ ਹੈ। ਜੀ। ਉੱਥੇ ਐਕਵਾਇਰ ਹੋਣੀ ਹੈ। ਉਦੋਂ ਅੱਗੇ ਰਸੂਲਪੁਰ ਪਿੰਡ ਆ ਰਿਹਾ। ਇਹ ਤਿੰਨਾਂ ਚੌਂ ਪਿੰਡਾਂ ਦਾ ਪਤਾ ਮੈਨੂੰ। ਪਿੱਛੇ ਚਲੇ ਜਾਓ ਤਾਂ ਝੰਗੀ ਵੀ ਉਹ ਇੱਥੋਂ ਕਿਲੋਮੀਟਰ ਹੈ, ਉੱਥੇ ਵੀ ਰੋਡ ਤੇ ਲੱਗੇ ਹੋਏ ਨਿਸ਼ਾਨ।
ਤੇ ਇਹ ਜਿਵੇਂ ਜਿਵੇਂ ਇਹਨਾਂ ਨੇ ਆਪਣੇ ਟਰੈਕ ਦੇ ਹਿਸਾਬ ਨਾਲ ਕੱਢੀ ਹੋਈ ਹੈ, ਉੱਥੋਂ ਪਿੱਛੋਂ ਥੋੜ੍ਹੀ ਜਿਹੀ ਕਲੋਜ਼ ਆ ਰਹੀ ਹੈ, ਐਕਸਪ੍ਰੈਸ ਦੇ ਨੇੜੇ ਆ ਰਹੀ ਹੈ, ਇੱਥੋਂ ਥੋੜ੍ਹਾ ਜਿਹਾ ਦੂਰ ਹਟਵੀਂ ਕਰ ਦਿੱਤੀ। ਇਹ ਜ਼ਿਆਦਾ ਨੁਕਸਾਨ ਜ਼ਿਮੀਂਦਾਰਾਂ ਦਾ ਕਰ ਰਿਹਾ, ਕਿਉਂਕਿ ਇਹਨਾਂ ਨੂੰ ਉਦੋਂ ਵੀ ਇਹ ਸੋਚਣੀ ਚਾਹੀਦੀ ਸੀ ਗੱਲ, ਕਿਉਂਕਿ ਸਰਕਾਰਾਂ ਦੇ ਹੱਥ ਹੁੰਦਾ ਹੈ ਸਭ ਕੁਝ। ਉਦੋਂ ਹਾਈਵੇ ਦੇ ਨਾਲ ਹੀ ਇਸ ਪ੍ਰੋਜੈਕਟ ਨੂੰ ਚਲਾਉਣਾ ਚਾਹੀਦਾ ਸੀ। ਇਹ ਪ੍ਰੋਜੈਕਟ ਇਹਨਾਂ ਨੇ ਜਦੋਂ ਚਲਾਇਆ, ਦੂਰੀ ਬਣਾ ਤੀ, ਵਿੱਚ ਜਿਹੜੀ ਜਗ੍ਹਾ ਆ ਰਹੀ ਆ ਉਹ ਬਹੁਤ ਵੇਸਟੇਜ ਹੋ ਰਹੀ ਹੈ। ਜ਼ਿਮੀਂਦਾਰ ਪਰੇਸ਼ਾਨ ਹੈ ਇਸ ਗੱਲ ਤੋਂ।
ਜੀ, ਉਹਦਾ ਤਾਂ ਕੋਈ ਫਾਇਦਾ ਨਹੀਂ ਹੋਣਾ, ਨਾ ਤੁਸੀਂ ਇੱਧਰ ਕੰਮ ਕਰ ਪਾਓਗੇ, ਨਾ ਇੱਧਰ ਕਰ ਪਾਓਗੇ।
ਕੰਮ ਵੀ ਨਹੀਂ ਕਰ ਸਕਦੇ, ਫਿਰ ਉਹਦੀ ਰੇਟ ਵੀ ਦੱਸੋ ਉਹਨੂੰ ਕੌਣ ਖਰੀਦੂਗਾ ਜਿਹੜੀ ਵਿੱਚ ਆ ਰਹੀ ਹੈ? ਉਸ ਜ਼ਮੀਨ ਦਾ ਕੋਈ ਵਾਲੀ ਵਾਰਸ ਨਹੀਂ ਹੋਊਗਾ। ਹੁਣ ਡਿਵਾਈਡੇਸ਼ਨ ਜਦੋਂ ਹੋ ਜੀ ਜ਼ਿਮੀਂਦਾਰ ਦੀ, ਮੋਟਰ ਇੱਕ ਸਾਈਡ ਰਹਿ ਗਈ, ਦੂਸਰੀ ਸਾਈਡ ਪਾਣੀ ਲਾਉਣਾ ਮੁਸ਼ਕਲ ਹੈ, ਕੰਬਾਈਨ ਲਿਜਾਣੀ ਮੁਸ਼ਕਲ ਹੈ, ਇਹੋ ਜਿਹੀਆਂ ਬੜੀਆਂ ਦਿੱਕਤਾਂ ਕਿਸਾਨ ਭਰਾਵਾਂ ਨੂੰ ਆ ਰਹੀਆਂ।
Punjab ਦੀ ਜਦੋਂ ਵੀ ਗੱਲ ਆਂਦੀ ਹੈ, ਹਰੇ ਭਰੇ ਖੇਤਾਂ ਦੀ ਗੱਲ ਆਂਦੀ ਹੈ, ਤੁਸੀਂ ਇਹ ਖੇਤ ਖਲਿਆਣ ਦੇਖ ਸਕਦੇ ਹੋ ਜੋ Punjab ਦੇ ਵਿੱਚ ਨਜ਼ਰ ਆਉਂਦੇ ਹੈ। ਪਰ ਜਦੋਂ Bullet Train ਦੀ ਗੱਲ ਕੀਤੀ ਗਈ ਤਾਂ ਇਹ ਖੇਤ ਖਲਿਆਣ ਬਿਲਕੁਲ ਜਿਨ੍ਹਾਂ ਦੀ ਵਿੱਚੋਂ ਕਹਿ ਦਈਏ ਕਿ ਉਹਨਾਂ ਦਾ ਨੁਕਸਾਨ ਹੋਏਗਾ। ਕਿਸਾਨਾਂ ਨਾਲ ਵੀ ਜਦੋਂ ਆਪਾਂ ਗੱਲ ਕੀਤੀ ਤੇ ਉਹਨਾਂ ਨੇ ਕਿ Bullet Train ਦਾ ਨੁਕਸਾਨ ਬਹੁਤ ਜ਼ਿਆਦਾ ਹੈ। ਜਦੋਂ ਉਹਨਾਂ ਨੂੰ ਪੁੱਛਿਆ ਕਿ ਲੋਕ ਕਹਿੰਦੇ ਨੇ ਕਿ ਇਸ ਦਾ ਫਾਇਦਾ ਹੈ, ਕਿ ਉਹਨਾਂ ਨੇ ਕਿਹਾ ਕਿ 5% ਲੋਕਾਂ ਦੇ ਫਾਇਦੇ ਦੇ ਨਾਲ ਜਿਹੜੇ 95% ਲੋਕਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦੇ ਮੁਤਾਬਿਕ ਇਹ Punjab ਨੂੰ ਬਰਬਾਦ ਕਰਨ ਦੀ ਇੱਕ ਹੋਰ ਸਾਜ਼ਿਸ਼ ਹੈ, ਕਿਉਂਕਿ Bullet Train ਦੀ ਉਹਨਾਂ ਨੂੰ ਜ਼ਰੂਰਤ ਨਹੀਂ। ਐਕਸਪ੍ਰੈਸ ਹਾਈਵੇ ਦੀ ਗੱਲ ਕੀਤੀ ਜਾਵੇ ਤੇ ਐਕਸਪ੍ਰੈਸ ਹਾਈਵੇ ਦੌਰਾਨ ਵੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀ ਤੇ ਹੁਣ Bullet Train ਦੇ ਆਉਣ ਨਾਲ ਵੀ Punjab ਦੇ ਕਿਸਾਨਾਂ ਦਾ ਕਾਫੀ ਨੁਕਸਾਨ ਹੋਏਗਾ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।